ਠੀਕ ਹੈ, ਆਹ ਦੰਦ ਇੱਕ ਪੀਲਾ ਕੱਢੀਂ। ਆਹ ਕੀ ਕੀਤਾ? ਹੌਲੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ?
ਗੱਲ ਜੀ।
ਅੱਜ ਰਾਤ ਨੂੰ ਫੇਰ ਲੱਗੇ ਵਢਾਉਣ।
ਵਲੌਗ 2।
ਵਲੌਗ 2। ਸੀਰੀ ਆਪਾਂ ਲਾਇਆ ਤੱਪੜ ਖੋਲਣ।
ਇਹ ਉਹੀ ਆ।
ਸੀਰੀ ਸੀਰੀ
ਉਹੀ ਸੀਰੀ।
ਚੌਂ ਖੇਤਾਂ ਨਾਲ ਟਰਾਲੀ ਮਿੱਤਰੋ ਭਰਨੀ ਚਾਹੀਦੀ ਆ। ਝਾੜ ਚੈੱਕ ਕਰਦੇ ਆ, ਜੇ ਨਾ ਝੜੀ ਤਾਂ ਇੱਕ ਹੋਰ ਟਰਾਲੀ ਆਪਣੇ ਕੋਲ ਖੜੀ ਆ।
ਵਢ ਦੇਵਾਂਗੇ, ਟਰਾਲੀਆਂ ਦੋ ਭਰ ਜਾਣਗੀਆਂ।
ਹਾਂ, ਪਿਛਲੀ ਵੀਡੀਓ ਬਾਬੇ ਬਹੁਤ ਪਿਆਰ ਦਿੱਤਾ, ਤੁਸੀਂ subscribe ਜ਼ਰੂਰ ਕਰ ਦਿਓ।
ਬਹੁਤ ਜ਼ਿਆਦਾ ਕਹਿਰ ਹੋ ਗਿਆ।
ਤੇ ਫਾਰਮ ਟਰੈਕ 60 ਪਹੁੰਚਿਆ ਆਪਣੇ ਕੋਲ।
60 ਦਿਖਾਓ, 60 ਦਿਖਾਓ, ਏਦਾਂ ਏਦਾਂ ਸਾਫ਼ ਕਰਕੇ ਦਿਖਾਓ।
ਲਓ ਮਿੱਤਰੋ, ਬੰਦੇ ਬਹੁਤ ਦੂਰੋਂ ਦੂਰੋਂ ਪਹੁੰਚੇ ਆ ਪਾਣੀ ਲੈ ਕੇ ਰਾਤ ਨੂੰ। ਮਸ਼ੀਨ ਲੱਗ ਗਈ ਆ ਮਿੱਤਰੋ।
ਉਹਨੂੰ ਫੋਨ ਆਇਆ।
ਖੇਤ ਚਾਰੇ ਵੱਢਣੇ ਆ, ਟਰਾਲੀ ਭਰਨੀ ਚਾਹੀਦੀ ਆ। ਬਾਕੀ ਦੇਖਦੇ ਆ ਭਰਦੀ ਕਿ ਨਹੀਂ ਭਰਦੀ। ਪਾਣੀ ਤਾਂ ਕੱਢੋ ਹੁਣ।
ਲਓ ਜੀ।
ਸਪਰਾਈਟ, ਸਪਰਾਈਟ।
ਇਹ ਭੁਲੇਖਾ ਆ।
ਲਓ ਮਿੱਤਰੋ, ਇੱਕ ਬੰਦਾ ਹੋਰ ਪਹੁੰਚ ਗਿਆ ਆਪਣੇ ਵਿੱਚ, ਫੱਟੜ ਹੋਇਆ ਹੈ ਜੋ ਕਿ। ਬਸ ਸੱਟਾਂ ਦੁਖ ਗਈਆਂ ਉਹਦੇ ਦੀਆਂ। ਮਸ਼ੀਨ ਚੱਲੀ ਜਾਂਦੀ ਮਿੱਤਰੋ। ਲਓ ਮਿੱਤਰੋ, ਸ਼ੁਰੂਆਤਾਂ ਹੋ ਚੁੱਕੀਆਂ। ਇਹ ਦਾਣੇ ਆ ਡੱਬ ਪਹਿਲੇ ਦਾਣੇ। ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਮਿੱਤਰੋ। ਘੱਟਾ ਬਾਹਲਾ ਉੜੀ ਜਾਂਦਾ। ਲਓ ਮਿੱਤਰੋ, ਟਰਬੋ ਸੀਟੀ ਆਵਾਜ਼ ਚੈੱਕ ਕਰਾਈਏ।
ਲੋ ਜੀ, ਕੰਬਾਈਨ ਆ ਗਈ ਆ। ਇਹ ਹੁਣ ਲੱਗੀ ਭਰਨ। ਆਓ ਤੁਹਾਨੂੰ ਕੰਬਾਈਨ ਭਰਦੇ ਦਿਖਾਈਏ। ਦੇਖੋ ਜੀ, ਕਰੋ ਦਰਸ਼ਨ। ਆ ਸਾਡਾ ਹਜਾਨ।
ਲਓ ਮਿੱਤਰੋ, ਅੱਧੀ ਟਰਾਲੀ ਭਰ ਚੁੱਕੀ ਆ। ਭਾਈ ਓਏ।
ਲਓ ਜੀ, ਦੇਖ ਲਓ।
ਨਹੀਂ, ਸ਼ੁਰੂ
ਸਪਸ਼ਟੀਕਰਨ ਦੇਣੇ ਨੇ ਆਪਣੇ, ਰੋਕ ਲਾ, ਸੁਣ ਲੈਣ ਦੇ। ਦੱਸੋ ਜੀ।
ਅਸੀਂ ਅੱਜ ਖੇਤ ਵਾਹਿਆ ਆ।
ਵਾਹਿਆ ਆ। ਲਓ ਜੀ, ਢਿੱਲੋਂ ਦਾ ਮੁੰਡਾ।
ਸ਼ੁਰੂ ਐਂਡ ਹੋ ਗਿਆ।
ਨਹੀਂ, ਨਹੀਂ, ਚਲੋ, ਚਲੋ, ਚਲੋ। ਨਹੀਂ, ਨਹੀਂ, ਦੱਸੋ, ਆਪਣੇ ਬਿਆਨ ਦਿਓ, ਕੀ ਕਹਿਣਾ ਚਾਹੁੰਦੇ ਆ?
ਕਣਕ ਵਢਾਈ ਹੈ ਜੀ ਅਸੀਂ ਅੱਜ।
ਅੱਛਾ, ਅੱਜ ਲੱਗ ਗਿਆ। ਨਹੀਂ, ਦੱਸੋ, ਦੱਸੋ, ਅੱਗੇ, ਅੱਗੇ ਦੱਸੋ, ਅੱਗੇ। ਅੱਛਾ।
ਕਣਕ ਦਾ ਦਿਖਾਓ।
ਦਿਖਾਈਓ ਆ ਪਹਿਲੀ ਕਲਿੱਪ 'ਚ। ਹਟ ਜਾ।
ਦੇਖੋ।
ਫੋਨ ਦੇ ਭਾਈ।
ਖਾ ਲਓ।
ਖਾ ਲਓ ਨਹੀਂ।
ਲੈ ਜਾਓ। ਮੈਂ ਬਣਾਉਣਾ ਇਹ। ਆਹ ਦੇਖੋ ਜੀ, ਆਹ ਸਾਡਾ ਹਜਾਨ ਆ, ਆਹ ਸਾਡਾ ਹਲ ਭਰਾ, ਆਹ ਸਾਡਾ ਟਰੈਕਟਰ ਆ। ਤੁਹਾਨੂੰ ਟਰੈਕਟਰ ਦਿਖਾ ਦਈਏ।
ਕੱਟੀਏ ਪਹਿਲਾਂ।
ਆਹ ਦੇਖੋ।
ਲਓ ਮਿੱਤਰੋ, ਬੂਟ ਪਾਉਣ ਦੇ ਸਾਈਡ ਇਫੈਕਟ ਦਿਖਾਉਣੇ ਅੱਜ। ਫੜੀ ਓਏ।
ਸਹੀ ਦਿਖਾਓ ਜੀ, ਲਓ।
ਸਾਲਾ ਬਲਰ ਹੋ ਗਿਆ ਬੂਟ, ਮਾੜਾ ਪਿੱਛੇ ਰੱਖ ਫੋਨ।
ਨਹੀਂ, ਥੋੜੀ ਸਹੀ ਹੈ।
ਰੋਟੀ ਜੋਗੇ ਹੋ ਗਏ ਪੁੱਤ।
ਉਹ ਤੇਰੀ ਕਣਕ ਚੋਰੀ ਵੀ ਕਰ ਸਕਦੇ ਆ।
ਆ ਲਾ ਇਹਨੂੰ।
ਉਹ ਤੇਰੀ, ਉਹ ਗਰਮ ਆ ਨਾ।
ਗਰਮ ਹੀ ਹੋਈ ਬਾਬਾ।
ਐਨ ਕਰ, ਉਹ ਆ ਤਾਂ ਉਹ ਹੋ ਗਈ।
ਦੇਖੀ ਕਿੱਦਾਂ ਦਾ ਆਟਾ ਨਾ।
ਮੈਲਟ ਹੋ ਗਈ।
ਨਹੀਂ ਬਣਦੀਆਂ ਹੁੰਦੀਆਂ ਇਹਦੀਆਂ।
ਮੈਲਟ ਹੋ ਗਈ।
ਆ ਦੂਏ ਚੁੱਪ ਚੱਲੀਏ।
ਉਹ ਐਵੇਂ ਹੀ ਫੜ ਕੇ ਦੇਖ, ਪੋਲੀ ਪੋਲੀ ਹੋ ਗਈ।
ਫੜੀ ਓਏ।
ਇਹਨੂੰ ਸ਼ਰਮ ਨਹੀਂ ਆਉਂਦੀ, ਕਣਕ ਦੀ ਬੇਅਦਬੀ ਕਰਦੇ ਆ।
ਥੋੜੀ ਨਿਕਲੀ। ਮਿਹਨਤ ਹੈ।
ਭਰਾਵਾ ਦੇਖ ਕੇ। ਲੋ ਮਿੱਤਰੋ, ਬਾਰ ਲਾਈਟ ਸੈੱਟ ਕਰਦੇ ਆ।
ਬਾਰ ਲਾਈਟ ਜੀ।
ਉਧਰੋਂ ਘੁਮਾਈ ਮਾੜੀ ਜਿਹੀ ਇਹਨੂੰ ਮੋਰ ਨੂੰ, ਉੱਪਰ ਨੂੰ ਫਿਰ ਚੱਕੀ।
ਇਹ ਆਖਾਂ ਜੀ ਮੇਨ।
ਬਸ ਜਿਆਦੇ ਚੱਕਦੀ, ਅੱਖਾਂ 'ਚ ਬਣੀ ਲੋਕਾਂ ਦੇ।
ਜਗਾਵਾਂ?
ਜਗਾ ਕੇ ਦੇ ਦਿੱਤਾ।
ਅੱਖਾਂ ਲੋਨ ਪੈ ਜਾਵੇ, ਮੋਤੀਆ ਉਤਰ ਜਾਣਾ।
ਇਹ ਗੁਰੂ ਨਾਨਕ ਦੇਵ ਜੀ ਦਾ ਦਿਆ ਹੋਇਆ ਬੋਲਦਾ।
ਸਹੀ ਆ, ਸਹੀ ਆ। ਹੁਣ ਦੀਂਹਦਾ ਕੁਛ।
ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ।
23 ਫੁੱਟੀ ਟਰਾਲੀ ਹੈ ਵੀਰ ਜੀ।
ਮੈਂ 23 ਫੁੱਟੀ, 23 ਫੁੱਟੀ ਕੋਈ ਨਹੀਂ। 23 ਫੁੱਟੀ ਵੀ ਆਜੂ।
ਐਨੀ ਵੀ ਸ਼ੁਰੂਆਤ ਕਰੀਏ।
ਹਾਰਨ ਵੱਜ ਚੁੱਕਾ ਕੰਬਾਈਨ ਦਾ। ਲਓ ਜੀ, ਕੰਬਾਈਨ ਨੇ ਹਾਰਨ ਦਿੱਤਾ ਆ ਮਾਰ। ਡਰਾਈਵਰ ਸਾਡਾ ਥੋੜਾ ਜਿਹਾ ਤੱਤਾ ਆ। ਓਹੋ, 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 ਓਹੋ। ਹੌਲੀ। ਲਓ ਜੀ, ਕਿੰਨਵਾਂ? ਤੀਜਾ? ਚੌਥਾ। ਤੀਜਾ, ਕਿੰਨਵਾਂ ਆ? ਚੌਥਾ ਕਿ ਤੀਜਾ? ਗਿਣਤੀ ਭੁੱਲ ਗਈ ਬੰਦਿਆਂ ਨੂੰ ਜੀ।
ਆਜੋ ਜੀ, ਆਜੋ ਵੀਰ ਜੀ। ਕਣਕ, ਕਣਕ, ਕਣਕ।
ਲਓ ਜੀ, ਅਗਲੇ ਖੱਤੇ ਨੂੰ ਕੰਬਾਈਨ ਲੱਗ ਚੁੱਕੀ ਆ।
ਲਓ ਜੀ, ਹੁਣ ਦੂਜਾ ਵੱਢਣ ਚੱਲੇ ਆ।
ਬਸ ਇਹੀ ਰਹਿੰਦੇ, ਇਸ ਤੋਂ ਬਾਅਦ ਥੋੜੀ ਕੋਈ।
ਹੋਰ ਇੱਕ ਕਿਆਰਾ ਹੋਰ ਆ।
ਹੈਗੇ ਆਪਣੇ ਕੋਲੇ ਵੀ
ਦੋ ਕਿਆਰੇ ਰਹਿ ਗਏ ਆ। ਘੰਟੇ ਦਾ ਕੰਮ ਰਹਿ ਗਿਆ ਹਨਾ?
ਘੰਟੇ ਦਾ ਕੰਮ ਹੈਗਾ ਆਰਾਮ।
ਦੋ ਚਾਰ ਜਿਹੜੀਆਂ ਜਿਹੜੀਆਂ ਤਿੰਨ ਮਸ਼ੀਨਾਂ ਉੱਧਰ ਵੀ ਲਾਈਆਂ
ਜਾ ਕੇ ਨਹਾ ਧੋ ਕੇ ਵਿਹਲੇ। ਛੱਡੋ ਪਰੇ ਦੀ ਕੀ ਗੱਲ ਸੁਣਨੀ। ਦੋ, ਇੱਕ ਅੱਧਾ ਹੋਰ ਪਊ ਅੰਬੂ। ਸਾਡਾ ਛੋਟਾ ਟੀਮ ਦਾ ਛੋਟਾ ਮੈਂਬਰ।
ਮਿੱਤਰੋ, ਖੁਸ਼ਖਬਰੀ, ਟਰਾਲੀ ਭਰ ਗਈ ਆ, ਚਾਰ ਖੇਤ ਹਲੇ ਵੱਢ ਨਹੀਂ ਹੋਏ। ਬਾਕੀ ਦੂਜੀ ਟਰਾਲੀ 'ਚ ਪਾਉਣੇ ਆ।
ਲਓ ਜੀ, ਆਹ ਟਰਾਲੀ ਭਰ ਗਈ ਆ।
ਇਹ ਹੁਣ ਚੱਲੀ ਆ, ਇੱਧਰ ਆ ਵੱਢਦੇ ਆ।
ਦੂਜੀ ਟਰਾਲੀ ਲੈਣ ਗਿਆ ਆ ਹੁਣ, ਉਹ ਪਰੇ ਖੜੀ ਮੋਟਰ ਕੋ। ਇਹਨੂੰ ਕਰ ਦੋ ਟਾਟਾ ਬਾਏ ਬਾਏ।
ਇੱਧਰ ਵੱਢਦੇ ਆ ਜੀ, ਆਓ ਤੁਹਾਨੂੰ ਦਰਸ਼ਨ ਕਰਾਈਏ।
ਆਹ ਦੇਖ ਲਓ ਜੀ, ਏਕਨੂਰ ਦੇ ਜੌਂਗੇ ਦਰਸ਼ਨ ਕਰੋ।
ਦਰਸ਼ਨ ਕਰੋ। ਇਹਦੇ ਬਾਰੇ ਕੁਝ ਮੈਂ ਡਿਟੇਲ ਨਹੀਂ ਦੇ ਸਕਦਾ ਕਿਉਂਕਿ ਕਿਉਂਕਿ ਦੋ ਦਿਨਾਂ ਤੱਕ ਹੀ ਆਇਆ ਆ।
ਨਹੀਂ ਨਹੀਂ, ਕੁਛ ਤਾਂ ਦੱਸੋ ਇਹਦੇ ਬਾਰੇ। ਇਹ ਬਾਂਡੇ ਘੁੰਮਣ ਆਇਆ ਮੋਟਰਸਾਈਕਲ ਹੀ।
ਇਹ ਭੂਆ ਦੇ ਘੁੰਮਣ ਆਇਆ ਆ। ਪੰਜ ਕੇ ਦੋ ਆ, ਉਹ ਵੀ ਇੱਥੇ ਵੱਢਦੇ ਆ।
ਪਹਿਲਾ ਪੰਮੂ ਪੈ ਗਿਆ ਜੀ ਦੂਜੀ ਟਰਾਲੀ ਵਿੱਚ। ਲਓ ਮਿੱਤਰੋ, ਦੀ ਐਂਡ। ਥੋੜੇ ਇੰਨੇ ਕੁ ਦਾਣੇ ਵਧੇ ਆ। ਵਧੀਆ ਹੋਇਆ ਆਪਾਂ ਟਰਾਲੀ ਇੱਕ ਹੋਰ ਲਿਆਂਦੀ ਹੋਈ। ਬਾਕੀ ਮਿੱਤਰੋ, ਅਗਲੀ ਵੀਡੀਓ 'ਚ ਮਿਲਦੇ ਆ। ਸਬਸਕ੍ਰਾਈਬ ਜਰੂਰ ਕਰਕੇ ਰੱਖਿਓ। Stay connected.
ਉੱਥੇ ਕੰਮ ਕਤਰੇ ਵਾਲਾ ਆ। ਆਹ ਦੇਖੋ ਜੀ, ਕੰਬਾਈਨ ਵੀ ਚੱਲੀ ਆ। ਹੁਣ ਅਸੀਂ ਵੀ ਚੱਲੇ ਆ ਘਰ ਨੂੰ।
ਤੂੰ ਲੈ ਜੀ ਆਪਣੇ ਘਰ ਨੂੰ।
ਚੱਲ ਬਈ, ਹੁਣ ਚੱਲੇ ਆ। ਆਹ ਕੰਬਾਈਨ ਵੀ ਚੱਲੀ ਉਹਨਾਂ ਦੇ ਪਿੱਛੇ।
ਉੱਚੀ ਬੋਲ ਤਾਂ, ਬਿਮਾਰ ਆ।
ਕੰਬਾਈਨ ਚੱਲੀ ਆ ਜੀ, ਕੰਬਾਈਨ ਦੇ ਪਿੱਛੇ ਪਿੱਛੇ ਅਸੀਂ ਚੱਲ ਜਾਣਾ ਆ। ਉਹ ਹਰਮਨ ਟਰੈਕਟਰ ਲੈ ਕੇ ਚੱਲਾ ਆ ਤੇ ਅਸੀਂ ਜਾ ਰਹੇ ਆ ਮੋਟਰਸਾਈਕਲ ਤੇ।
ਤੇ ਦੀ ਐਂਡ ਆ ਹੁਣ ਬਸ, ਬਾਕੀ
ਤੇ ਹੁਣ ਬਾਕੀ ਤੁਹਾਨੂੰ ਅਗਲੇ ਨੈਕਸਟ ਵਲੌਗ ਵਿੱਚ ਮਿਲਾਂਗੇ। ਟਿਲ then ਬਾਏ। ਅੱਗੇ ਆਉਂਦਾ ਨਹੀਂ, ਇੰਗਲਿਸ਼ ਇੰਨੀ ਆਉਂਦੀ ਆ। ਬਾਕੀ ਸਬਸਕ੍ਰਾਈਬ ਕਰ ਲਓ ਤੁਸੀਂ।
ਸਬਸਕ੍ਰਾਈਬ, ਸਬਸਕ੍ਰਾਈਬ।
ਸਬਸਕ੍ਰਾਈਬ ਕਰ ਲਿਓ, ਠੀਕ ਆ? ਐਦਾਂ ਦੇ ਵਲੌਗਾਂ ਤੁਹਾਨੂੰ ਮਿਲਦੇ ਰਵਾਂਗੇ।
ਨਹੀਂ।
ਪਰ